ਕੀ ਮਸਲਾ ਜਿਹੜਾ ਇੱਕ ਦੋਸ਼ੀ ਫਰੇ ਹੈਗਾ ਜਿਹੜਾ ਤੋੜਦੇ ਸਿਲਸਿਲੇ ਚ ਇਹ ਜੀ ਦੋਸ਼ੀ ਜਿਹੜਾ ਗੁਰਪ੍ਰੀਤ ਸਿੰਘ ਆ ਸਾਨੂੰ ਬਰਸਾ ਚ ਕਿ ਰਾਮ ਉਹ ਸੰਜੋਗ ਨੂੰ ਨਹੀਂ ਆਪਣੇ ਸ਼ਾਹ ਦੇ ਦਵਾ ਇਹ ਬਤੌਰ ਮੈਨੇਜਰ ਜੀ ਇੱਥੇ ਮਹਾਰਾਜਾ ਫਾਰਮਨ ਮਦਰਬੰਦ ਵਿੱਚ ਤੇ ਇੱਥੇ ਇਹ ਬਤੌਰ ਮੈਨੇਜਰ ਹੁੰਦੇ ਇਹ ਲੋਕਾਂ ਦੇ ਆ ਵਾਹ ਸ਼ਾਦੀਆਂ ਪ੍ਰੋਗਰਾਮਾਂ ਦੇ ਵਿੱਚ ਫਰਜੀ ਜਿਹੜੀ ਐ ਮੁਕੀਆਂ ਕਰ ਲੀਆਂ ਮੁਕੀਆਂ ਕਰਕੇ ਤੇ ਇਹਨੇ ਮਲੇਗਤ 2 ਲੱਖ ਤੇ 10 ਹਜ਼ਾਰ ਦਾ ਕੋਈ ਨਹੀਂ ਕਬਲਾ ਕੀਤਾ ਇਹਦੇ ਸੰਬੰਧ ਵਿੱਚ ਜਿਹੜਾ ਮਹਾਰਾਜਾ ਵੰਗ ਆਪ ਨੂੰ ਮਲਅਸੀ ਜਰਨਲ ਸੀ ਉਹਨੇ ਪਹਿਲਾਂ ਸ਼ਿਕਾਇਤ ਕੀਤੀ ਸੀ ਤੇ ਸ਼ਿਕਾਇਤ ਦੀ ਪੜਤਾਲ ਹੋਣ ਤੋਂ ਬਾਅਦ ਅਕਸਰਾ ਨੂੰ ਉਹਨੂੰ ਦੋਸ਼ੀ ਪਾਇਆ ਗਿਆ ਤੇ ਹੁਣ ਇਹਦੇ ਖਿਲਾਫ ਮੁਕੱਦਮਾ ਨੰਬਰ 213 ਮਿਤੀ 20 ਦਾ 2024 ਗਰਜ ਕੀਤਾ ਗਿਆ ਸਰ ਜਦੋਂ ਬੁਕਿੰਗ ਕਰਦਾ ਸੀ ਉਹ ਤੇ ਮਾਲਕਾਂ ਨੂੰ ਚੀਜ਼ ਦੀ ਪਹਨਕ ਨਹੀਂ ਪਈ ਜਿਹੜੇ ਦੋ ਨੰਬਰ ਤੇ ਕਰਦੇ ਨੇ ਨਹੀਂ ਜੀ ਇਹ ਮਾਲਕ ਜਿਹੜੇ ਇਹ ਦੇ ਫੋਰਨ ਕੰਟਰੀ ਅਮਰੀਕਾ ਚ ਰਹ ਰਹੇ ਆ ਤੇ ਉੱਥੇ ਮਿਲੋ ਚੱਲਾ ਚਲਾਉਂਦੇ ਸੀ ਇਹ ਪਤਾ ਕਰਦਾ ਜਿਹੜੇ ਲੋਕਾਂ ਦੇ ਨੰਬਰ ਦੇਰ ਕਰਦਾ ਹੈ ਉਹਨਾਂ ਦੇ ਮਾਲ ਨੰਬਰ ਨਾਲ ਉਹ ਗਾਇਤ ਨੰਬਰ ਨੂੰ ਵਰਤਾਰ ਲੈਂਦਾ ਇਹ ਕਈ ਵੈਰੀਫਾਈ ਕਰਨਾ ਚਾਹਵੇ ਤੇ ਉਹਨਾਂ ਦੇ ਪੱਲੇ ਨਾਲ ਕੁਝ ਪਵੇ ਸਰ ਕਿੰਨੀ ਦੇਰ ਤੋਂ ਕੰਮ ਕਰ ਰਿਹਾ ਸੀ ਅਸੀਂ ਇਹ ਜੀ ਪਿਛਲੇ 4-5 ਸਾਲ ਤੋਂ ਕੰਮ ਕਰ ਰਿਹਾ ਉੱਥੇ ਤੇ ਇਹ ਗੱਲ ਦੇ ਸਾਹਮਣੇ ਆਈ ਹੈ ਵੀ ਇਹਨਾਂ ਲੋਕਾਂ ਨੂੰ ਮਿਲ ਬੋਧ ਠੱਗਿਆ ਉਹਨਾਂ ਨੂੰ ਬੋਧ ਬਣਾਇਆ ਸਰ ਇਹਦੇ ਨਾਲ ਕੋਈ ਹੋਰ ਵੀ ਉੱਥੋਂ ਦੇ ਬੰਦੇ ਨਾਲ ਹੈਗੇ ਸੀ ਉਹ ਮਹਾਰਾਜਾ ਦੇ ਜੀ ਕੀ ਕੱਲਾ ਹੀ ਸੀ ਨਹੀਂ ਨਹੀਂ ਕੱਲਾ ਇਹ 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 ਮੈਨੇਜਰ ਹੀ ਇਹ ਹੀ ਕਰਦਾ ਰਿਹਾ ਬੰਦਾ ਤੇ ਲੋਕਾਂ ਨੇ ਸਰ ਜਿਵੇਂ ਜਦੋਂ ਬੁਕਿੰਗ ਕਰਦਾ ਸੀ ਤੇ ਜਦੋਂ ਡੇਟ ਆਉਂਦੀ ਸੀ ਤੇ ਉਹਨਾਂ ਦੀ ਫਿਰ ਕਿਸ ਤਰ੍ਹਾਂ ਉਹਨਾਂ ਦਾ ਪ੍ਰੋਗਰਾਮ ਕਰਦਾ ਸੀ ਨਹੀਂ ਜੀ ਫਿਰ ਉਹ ਤੇ ਆਪਣੇ ਸ਼ਰਮਿੰਦਾ ਹੁੰਦੇ ਸੀ ਕਿਉਂਕਿ ਆਹ ਰਿਸ਼ਤੇਦਾਰ ਭੈਣ ਭਰਾ ਨੂੰ ਸੱਦਿਆ ਹੁੰਦਾ ਸੀ ਮੈਨੂੰ ਤੇ ਫੰਕਸ਼ਨ ਤੇ ਕੋਈ ਬੁੱਕ ਹੁੰਦਾ ਨਹੀਂ ਇੱਥੇ ਉਸ ਕਰਕੇ ਉਹਨਾਂ ਨੂੰ ਆਪਣੇ ਮਨ ਦੇ ਦੁਸ਼ਰਮਾਣ ਬੰਦਾ ਵੀ ਉਹਨਾਂ ਕੋਲ ਜਾਂਣਾ ਪੈਂਦਾ ਸੀਰਮਦਾਣਾ ਪੈਂਦਾ ਸੀ ਲੋਕਾਂ ਦੇ ਸਾਹਮਣੇ ਸਿਰਫ ਹੁਣ ਤਾਂ ਕਿੰਨੀਆਂ ਘਰੋਕਾਂ ਠੱਗੀਆਂ ਇਸਨੂੰ ਉਹ ਫਲਾਸ ਤੇ ਸਾਡੇ ਜਿਹੜੇ ਨੋਟਿਸ ਵਿੱਚ ਆਏ ਇਹ ਨਾਮ ਦਾ ਸੋ ਠੱਗੀਆਂ ਨੇ ਕੀਤੀਆਂ ਉਹ ਰਿਤ ਕੋ ਪੁੱਛ ਕੇ ਸੁਬਰਾ ਕਰਨਾ ਕਿ ਹੋਰ ਕਿੰਨੀਆਂ ਨੇ ਠੱਗੀਆਂ ਕੀਤੀਆਂ ਪਰਿਵਾਰ ਚ ਕੀ ਬੈਕਗ੍ਰਾਉਂਡ ਚ ਕਿਉਂ ਨਸ਼ੇ ਦਾ ਵੀ ਆਦੀ ਸੀ ਕਿ ਕੀ ਕੰਮ ਕਰਦਾ ਨਹੀਂ ਜੀ ਆਪਣੀ ਉਸਾਰਨ ਪਰਿਵਾਰ ਦਾ ਹੀ ਹੈ ਤੇ ਖੇਤੀਬਾੜੀ ਬੰਦੀ ਵਿਚਾਰੇ ਵਿੱਚ ਇਹਨੇ ਜਿਹੜੇ ਕੰਮ ਕੀਤੇ ਆ ਉਹ ਪਾਸੇ ਦਾ ਪਤਾ ਲੱਗਾ ਕਿੰਨੇ ਕੇ ਪਾਸੇ ਲੈ ਚੁੱਕਾ ਹੈ ਇਹਨੇ ਜੀ ਟੋਟਲ 2 ਲੱਖ ਤੇ 10 ਹਜ਼ਾਰ ਲਗਰੇ ਟੁਕ ਮਾਰੀ ਸਾਮਣੇ ਆਈ ਠੀਕ ਹੈ ਬਣਾਟ ਲੈ ਰਹੇ ਆ ਵੇਖੋ ਜਦ ਸਾ ਕਿੰਨੇ ਦੰਦਾ ਦੇ ਰਹੇ ਆ